ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸ਼ ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੀ ਸਿੱਖ ਸੰਗਤ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਹੜੀ ਕਿ ਅੱਜ ਮੈਂ ਵੀਡੀਓ ਲੈ ਕੇ ਆਇਆ ਪਟਿਆਲੇ ਤੋਂ, ਕਿਵੇਂ ਸ੍ਰੀ ਗੁਰੁ ਗ੍ਰੰਥ ਸਾਹਿਬ ਚੱਲ ਕੇ ਇੱਕ ਘਰ ਵਿੱਚ ਆਏ, ਕਿਵੇਂ ਦਰਸ਼ਨ ਦਿੱਤੇ, ਸੁਣੋ ਸਾਰੀ ਸਟੋਰੀ। ਤਾਂ ਪਟਿਆਲੇ ਪੰਜਾਬੀ ਯੂਨੀਵਰਸਿਟੀ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਤਾਂ ਉਹਨਾਂ ਦਾ ਇੱਕ ਮੁੰਡਾ ਸੀ। ਜਦੋਂ ਮੁੰਡਾ ਅੰਮ੍ਰਿਤਧਾਰੀ ਸੀ, ਤਾਂ ਜਦੋਂ ਮੁੰਡਾ ਜਵਾਨ ਹੋਇਆ ਤਾਂ ਉਹਦਾ ਵੀ ਜਿਹੜਾ ਵਿਆਹ ਸੀ, ਸ਼ਾਦੀ ਕਰੀ, ਉਹ ਇੱਕ ਅੰਮ੍ਰਿਤਧਾਰੀ ਪੂਰੀ ਗੁਰੂਆਂ ਨੂੰ ਮੰਨਣ ਵਾਲੀ ਲੜਕੀ ਨਾਲ ਕੀਤੀ ਗਈ, ਜਿਹੜੀ ਕਿ ਦੋਨੇ ਟਾਈਮ ਮਹਾਰਾਜ ਦੀ ਬਾਣੀ ਦਾ ਪਾਠ ਕਰਦੀ ਸੀ। ਤਾਂ ਜਦੋਂ ਉਹ ਆਪਦੀ ਸੱਸ ਨਾਲ ਗੱਲ ਕਰਿਆ ਕਰੇ ਵੀ ਆਪਾਂ ਨੇ ਆਪਣੇ ਘਰ ਵਿੱਚ ਸ੍ਰੀ ਗੁਰੁ ਗ੍ਰੰਥ ਸਾਹਿਬ ਜੀ ਦਾ ਪੈਰ ਪਵਾਉਣੇ ਨੇ, ਵੀ ਆਪਾਂ ਨੇ ਪਾਠ ਕਰਾਉਣਾ ਹੈ, 3 ਦਿਨ ਆਪਾਂ ਨੇ ਸੇਵਾ ਕਰਨੀ ਹੈ ਪਾਠੀ ਸਿੰਘਾਂ ਦੀ ਅਤੇ ਹੋਰ ਸੰਗਤਾਂ ਦੀ। ਤਾਂ ਸੱਸ ਦੋ ਤਿੰਨ ਵਾਰੀ ਤਾਂ ਕਹਿੰਦੀ ਰਹੀ ਹਾਂ। ਜਦੋਂ ਸਾਲ ਬੀਤਣ ਦੇ ਬਾਅਦ ਤਾਂ ਉਹ ਗੁਰਸਿੱਖ ਨੂੰਹ ਨੇ ਫੇਰ ਕਿਹਾ ਵੀ ਆਪਾਂ ਆਪਣੇ ਘਰ ਵਿੱਚ ਸ੍ਰੀ ਗੁਰੁ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦਾ ਜਿਹੜਾ ਪਾਠ ਹੈ ਉਹ ਕਰਵਾਈਏ, ਤਾਂ ਕਿ ਘਰ ਪਵਿੱਤਰ ਹੋਵੇ, ਨਾਲੇ ਮਨ ਨੂੰ ਸ਼ਾਂਤੀ ਆਊਗੀ। ਤਾਂ ਸੱਸ ਕਹਿਣ ਲੱਗੀ ਵੀ ਮੇਰੇ ਵਾਲੇ ਗੁਰੂ ਤਾਂ ਫੋਨ ਕਰੇ ਤੋਂ ਆ ਜਾਣਗੇ, ਵੀ ਮੈਂ ਤਾਂ 1 ਘੰਟਾ ਬੁਲਾ ਕੇ ਉਹਨਾਂ ਦੀ ਸੇਵਾ ਕਰ ਲੂੰਗੀ, ਮੇਰੇ ਤੋਂ 3 ਦਿਨ ਰੋਟੀ ਨਹੀਂ ਪੱਕਣੀ। ਗੁਰੁ ਗ੍ਰੰਥ ਸਾਹਿਬ ਜੀ ਦੇ ਵੀ ਜੇ ਪਾਠ ਕਰਾਵਾਂਗੇ ਤਾਂ 3 ਦਿਨ ਪਾਠੀਆਂ ਦੀ ਰੋਟੀ ਨਹੀਂ ਪੱਕਣੀ ਮੇਰੇ ਤੋਂ, ਵੀ ਮੇਰੇ ਵਾਲੇ ਗੁਰੂ ਤਾਂ ਆਉਣਗੇ ਫੋਨ ਤੇ, 1 ਘੰਟਾ ਰਹਿ ਕੇ ਮੁੜ ਜਾਣਗੇ, ਚਾਹ ਪਿਆ ਕੇ ਮੋੜ ਦੂੰਗੀ। ਤਾਂ ਨੂੰਹ ਨੂੰ ਬੜਾ ਆਪਦੇ ਮਨ ਵਿੱਚ ਗੁੱਸਾ ਆਇਆ ਵੀ ਦੇਖੋ ਕਹੀ ਜਿਹੀ ਗੱਲ ਕਰੀ ਹੈ ਵੀ ਰੋਟੀ ਵੀ ਨਹੀਂ ਪੱਕਦੀ, ਵੀ ਜਿਹੜੇ ਪਾਠ ਕਰਨ ਆਉਣਗੇ ਸਿੰਘ ਉਹਨਾਂ ਦੀ ਰੋਟੀ ਵੀ ਨਹੀਂ ਪੱਕਦੀ। ਤਾਂ ਉਹ ਬੜੀਆਂ ਸੋਚਾਂ 'ਚ ਪੈ ਗਈ। ਤਾਂ ਸੱਸ ਨੇ ਫੇਰ ਆ ਕੇ ਕਿਹਾ ਵੀ ਮੈਂ ਤਾਂ ਜਿਹੜਾ ਮੇਰਾ ਗੁਰੂ ਹੈ ਉਹਨੂੰ ਫੋਨ ਕਰਤਾ ਵੀ ਉਹ ਕੱਲ੍ਹ ਨੂੰ ਆਉਣਗੇ 10 ਵਜੇ, ਵੀ ਮੇਰੇ ਵਾਲੇ ਗੁਰੂ ਤਾਂ ਫੋਨ 'ਤੇ ਆ ਜਾਣਗੇ, ਤੂੰ ਤੇਰੇ ਵਾਲੇ ਗੁਰੂ ਨੂੰ ਬੁਲਾ ਕੇ ਦਿਖਾ। ਤਾਂ ਜਿਹੜੀ ਉਹ ਕੁੜੀ ਤੀ ਤਾਂ ਉਹ ਪੂਰੀ ਪਾਠ ਵਿੱਚ ਪੂਰੀ ਗੁਰਾਂ ਦੇ ਨਾਲ ਮਿਲੀ ਹੋਈ ਤੀ ਰੂਹ ਪਿਆਰੇ ਗੁਰਾਂ ਨਾਲ। ਅੱਛਾ, ਗੁਰੂ ਜਿਹੜੇ ਪੂਰੇ ਗੁਰੂ, ਗੁਰੂ ਗ੍ਰੰਥ ਸਾਹਿਬ ਜੀ, ਚਾਹੇ ਦਸੇ ਗੁਰਾਂ ਦੀ ਬਾਣੀ ਲਾਈਏ, ਚਾਹੇ ਦਸੇ ਗੁਰਾਂ ਨੇ ਦਰਸ਼ਨ ਆਪਦੇ ਸਮੇਂ-ਸਮੇਂ ਸਿਰ ਆਪਦੇ ਭਗਤਾਂ ਦੀ ਪੈਜ ਰੱਖਦੇ ਆਏ ਨੇ, ਆਉਂਦੇ ਰਹੇ ਨੇ। ਜਦੋਂ ਵੀ ਕਿਸੇ ਭਗਤ 'ਤੇ ਭੀੜ ਪਈ ਹੈ ਤਾਂ ਗੁਰੂ ਆਪ ਚੱਲ ਕੇ ਕਾਰਜ ਸਵਾਰਦੇ ਰਹੇ ਨੇ। ਤਾਂ ਜਦੋਂ ਉਹ ਕੁੜੀ ਸਾਰੀ ਰਾਤ ਸੁੱਤੀ ਨਹੀਂ ਤਾਂ ਉਹਦੇ ਮਨ 'ਚ ਬੜੀ ਸ਼ੰਕਾ ਹੋਈ ਵੀ ਮੇਰੀ ਸੱਸ ਦਾ ਵਾਲਾ ਗੁਰੂ ਤਾਂ ਕੱਲ੍ਹ ਨੂੰ 10 ਵਜੇ ਨੂੰ ਫੋਨ 'ਤੇ ਆ ਜਾਊਗਾ, ਵੀ ਮੈਂ ਮੇਰੇ ਵਾਲੇ ਗੁਰੂ, ਗੁਰੂ ਗ੍ਰੰਥ ਸਾਹਿਬ ਜੀ ਵੀ ਮੇਰੀ ਪੈਜ ਰੱਖ ਪਾਉਣਗੇ। ਪਰ ਮਨ ਵਿੱਚ ਤਸੱਲੀ ਤੀ ਪੂਰੇ ਗੁਰਾਂ ਦੀ ਵੀ ਗੁਰੂ ਕਦੇ ਆਪਦੇ ਭਗਤ ਨੂੰ ਅਜਿਹਾ ਨਹੀਂ ਹੁਣ ਵਾਂਝਾ ਨਹੀਂ ਰਹਿਣ ਦਿੰਦੇ ਵੀ ਦਰਸ਼ਨ ਨਾ ਦੇਣ, ਕਿਉਂਕਿ ਦਰਸ਼ਨ ਤਾਂ ਦੇਣੇ ਹੀ ਦੇਣੇ ਹੁੰਦੇ ਨੇ। ਜਦੋਂ ਕਿਤੇ ਵਿਵਾਦ ਹੁੰਦਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਸਹਾਈ ਹੁੰਦੇ ਨੇ। ਤਾਂ ਜਦੋਂ ਸਾਰੀ ਰਾਤ ਰੋਂਦੀ ਰਹੀ ਅਤੇ ਗੁਰੂਆਂ ਦੇ ਚਰਨਾਂ ਵਿੱਚ ਬੇਨਤੀ ਕਰਦੀ ਰਹੀ ਵੀ ਹੇ ਮਾਲਕਾ, ਹੇ ਦਸੇ ਗੁਰੂ, 11ਵੇਂ ਗੁਰੂ ਗ੍ਰੰਥ ਸਾਹਿਬ ਜੀ, ਵੀ ਮੈਂ ਬਹੁਤ ਭੀੜ 'ਚ ਫਸ ਗਈ, ਮੈਨੂੰ ਜੇ ਇਹਨੇ ਗੁਰੂ ਬੁਲਾ ਕੇ ਆਪਦਾ ਇੱਕ ਘੰਟਾ ਰੱਖਿਆ ਤਾਂ ਮੇਰੀ ਬੜੀ ਇਹਨੇ ਇਨਸਲਟ ਕਰਨੀ ਹੈ, ਬੇਇੱਜ਼ਤੀ ਕਰਨੀ ਹੈ, ਇਹਨੇ ਮੈਨੂੰ ਘਰ 'ਚ ਨਹੀਂ ਰਹਿਣ ਦੇਣਾ, ਵੀ ਨਾਲੇ ਕਹੂਗੀ ਵੀ ਤੇਰੇ ਕਿਹੜਾ ਗੁਰੂ ਆ ਗਏ।
ਤਾਂ ਜਦੋਂ ਸਾਰੀ ਰਾਤ ਰੋਂਦੀ ਰਹੀ, ਬੜੀ ਭਾਵੁਕ ਹੋਈ, ਨਾਲੇ ਗੁਰੂਆਂ ਵੱਲ ਧਿਆਨ ਲਾ ਕੇ ਰੱਖਿਆ, ਕਿਉਂਕਿ ਇੱਕ ਸੱਚੀ ਜੋਤ ਨੂੰ ਮੰਨਣ ਵਾਲੀ ਤੀ, ਗੁਰੂਆਂ ਦੇ ਮੰਨਣ ਵਾਲੀ ਤੀ, ਭਾਣੇ ਨੂੰ ਹਰ ਸੰਗ ਸਮੇਂ ਭਗਤਾਂ ਦੇ ਆਪਦਿਆਂ ਦੇ ਨਾਲ ਰਹਿੰਦੇ ਨੇ ਗੁਰੁ ਗ੍ਰੰਥ ਸਾਹਿਬ ਜੀ। ਤਾਂ ਜਦੋਂ ਕੀ ਹੋਇਆ, ਪੰਜਾਬੀ ਯੂਨੀਵਰਸਿਟੀ ਵਿੱਚ ਇੱਕ ਮੁੰਡਿਆਂ ਨੇ ਰਲ ਕੇ ਪ੍ਰੋਗਰਾਮ ਕਰਾਇਆ ਤੀ ਕੋਈ। ਤਾਂ ਜਦੋਂ ਪ੍ਰੋਗਰਾਮ ਉਹਨਾਂ ਨੇ ਉੱਥੇ ਜਿਹੜਾ ਪੰਜਾਬੀ ਯੂਨੀਵਰਸਿਟੀ ਵਿੱਚ ਖੁੱਲ੍ਹੇ ਵਿੱਚ ਟੈਂਟ ਲਾ ਲਏ, ਤਾਂ ਜਦੋਂ ਟੈਂਟ ਲਾਏ ਹੋਏ ਤਾਂ ਉਹਨਾਂ ਨੇ ਕੀ ਕਰਿਆ ਵੀ ਆਪਾਂ ਮਹਾਰਾਜ ਦੀ ਸਵਾਰੀ ਲਿਆ ਕੇ ਘੰਟਾ ਪਾਠ ਕਰਾ ਕੇ ਗੁਰੂ ਬਾਣੀ ਦਾ, ਤਾਂ ਆਪਾਂ ਫਿਰ ਉਦਘਾਟਨ ਕਰਨਾ। ਤਾਂ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਤਾਂ ਸਵਾਰੀ ਲੈਣ ਲਈ ਗੁਰੂ ਘਰ ਨੂੰ ਪਹੁੰਚੇ, ਤਾਂ ਜਿਹੜਾ ਉਹ ਘਰ ਪੈਂਦਾ ਤੀ, ਉਹ ਗਲੀ ਵਿੱਚ ਘਰ ਤੀ ਜਿੱਥੇ ਉਹ ਕੁੜੀ ਅਤੇ ਸੱਸ ਰਹਿੰਦੀਆਂ ਤੀਆਂ, ਜਿੱਥੇ ਉਹ ਬੀਬੀ ਜਿਹੜੀ ਅੰਮ੍ਰਿਤਧਾਰੀ ਤੀ, ਗੁਰੁ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਕਰਨਾ ਚਾਹੁੰਦੀ ਤੀ, ਇੰਤਜ਼ਾਰ ਕਰ ਰਹੀ ਤੀ ਵੀ ਕਦੋਂ ਆਉਣਗੇ ਮੇਰੇ ਪ੍ਰੀਤਮ। ਤਾਂ ਜਦੋਂ ਉਹ ਗੁਰੁ ਗ੍ਰੰਥ ਸਾਹਿਬ ਗੁਰੂ ਘਰ ਵਿੱਚੋਂ ਲੈਣ ਗਏ, ਤਾਂ ਉਦੋਂ ਸਮੇਂ ਨੇ ਇੱਕ ਬਦਲਿਆ ਆਪਦਾ ਚਾਲ, ਹਵਾ ਚੱਲੀ, ਬੱਦਲ ਹੋ ਗਿਆ। ਜਦੋਂ ਬੱਦਲ ਹੋਇਆ ਹੋਇਆ, ਜਦੋਂ ਉਹਨਾਂ ਨੇ ਸਵਾਰੀ ਉੱਥੋਂ ਚੱਕ ਕੇ ਤੁਰਨ ਲੱਗੇ, ਤਾਂ ਦੋ ਚਾਰ ਘਰ ਲੰਘੇ ਤਾਂ ਬੂੰਦਾਬਾਂਦੀ ਹੋਣੀ ਸ਼ੁਰੂ ਹੋ ਗਈ। ਜਦੋਂ ਉਹਨਾਂ ਦੇ ਐਨ ਬਾਰ ਮੂਹਰੇ ਆ ਗਏ ਤਾਂ ਕਣੀਆਂ ਤੇਜ਼ ਹੋ ਗਈਆਂ। ਤਾਂ ਉਹਨਾਂ ਨੇ ਸੋਚਿਆ ਵੀ ਇਹ ਗੁਰੂ ਸਿੱਖ ਪਰਿਵਾਰ ਹੈ, ਵੀ ਆਪਾਂ ਇਹਨਾਂ ਦੀ ਬੈਲ ਖੜਕਾਉਂਦੇ ਹਾਂ, ਵੀ ਇੱਥੇ ਗੁਰੁ ਗ੍ਰੰਥ ਸਾਹਿਬ ਜੀ ਦੇ ਠਹਿਰਨ ਨੂੰ ਬਹੁਤ ਵਧੀਆ ਜਗ੍ਹਾ। ਤਾਂ ਜਦੋਂ ਉਹਨਾਂ ਨੇ ਉਹ ਘਰ ਦੀ ਬੈਲ ਖੜਕਾਈ ਜਿੱਥੇ ਉਹ ਬੀਬੀ ਇੰਤਜ਼ਾਰ ਕਰਦੀ ਤੀ ਗੁਰੁ ਗ੍ਰੰਥ ਸਾਹਿਬ ਦਾ, ਤਾਂ ਆਪ ਗੁਰੂ ਬਿਰਾਜਮਾਨ ਜਦੋਂ ਬੈਲ ਸੁਣ ਕੇ ਬੂਹਾ ਖੋਲ੍ਹਿਆ ਤਾਂ ਉਹ ਕਹਿੰਦੇ, ਭਾਈ ਬੀਬਾ, ਅਸੀਂ ਕਿਉਂ ਉੱਤੋਂ ਮੀਂਹ ਦਾ ਬਾਰਿਸ਼ ਦਾ ਟਾਈਮ ਹੈ, ਕਣੀਆਂ ਉਤਰ ਆਈਆਂ, ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੰਦਰ ਲਿਜਾ ਕੇ ਵੀ ਬਿਰਾਜਮਾਨ ਕਰਨਾ। ਤਾਂ ਉਹ ਕਹਿੰਦੀ ਬੜੀ ਭਾਵੁਕ ਹੋਈ ਵੀ ਮੇਰੇ ਸਤਿਗੁਰ, ਮੇਰੇ ਦੀਨ ਦਿਆਲ ਆਪ ਚੱਲ ਕੇ ਆਏ ਨੇ। ਤਾਂ ਉਹਨੇ ਬੜੀ ਚਾਅ ਚਾਅ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਅੰਦਰ ਵਧੀਆ ਸਫਾਈ ਕਰੀ ਹੋਈ ਸੀ ਪਹਿਲਾਂ ਦੀ, ਵੀ ਗੁਰੂ ਆਉਣਗੇ ਮੇਰੇ। ਤਾਂ ਵਧੀਆ ਜਿੰਨਾ ਚਿਰ 1 ਘੰਟੇ ਤੋਂ ਉੱਤੇ ਗੁਰੂ ਗ੍ਰੰਥ ਸਾਹਿਬ ਰਹੇ, ਕੁੜੀ ਲਵੇ ਬੈਠ ਕੇ ਬੜੀ ਭਾਵੁਕ ਹੋਈ, ਬੜੀ ਰੋਂਦੀ ਰਹੀ, ਰੋ ਰੋ ਕੇ ਆਪਦੇ ਦੁੱਖ ਦੱਸਦੀ ਰਹੀ ਵੀ ਹੇ ਮੇਰੇ ਮਾਲਕਾ, ਤੇਰੇ ਰੰਗਾਂ 'ਚ ਜਿਹਨੂੰ ਰੰਗਦਾ ਤੂੰ, ਤੇਰੇ ਨਾਲੋਂ ਟੁੱਟ ਨਹੀਂ ਸਕਦਾ, ਤੂੰ ਅਗਲੇ ਦੇ ਅੰਗ ਸੰਗ ਸਹਾਈ ਹੁੰਦਾ। ਨਾਲੇ ਜਿਹੜੇ ਮੁੰਡੇ ਲੈ ਕੇ ਆਏ ਤੇ ਸਿੰਘ ਸਾਹਿਬਾਨ, ਉਹਨਾਂ ਦੀ ਉਸ ਬੀਬੀ ਨੇ ਸੇਵਾ ਕਰੀ, ਚਾਹ ਪਾਣੀ ਰੋਟੀ ਪ੍ਰਸਾਦਾ ਸਾਰਾ ਕੁਛ ਕਰਿਆ, ਨਾਲੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕੀਤੀ। ਜਦੋਂ ਕਣੀਆਂ ਹਟੀਆਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਤਾਂ ਬੀਬੀ ਨੇ ਸ਼ੁਕਰਾਨਾ ਕਰਿਆ, ਹੱਸ ਕੇ ਚਾਲੇ ਪਾਏ। ਤਾਂ ਕਿਉਂਕਿ ਇੱਕ ਆਪਦੇ ਪਿਆਰੇ ਦੀ ਬਾਣੀ ਪੜ੍ਹਨ ਵਾਲੇ ਦੀ ਪੈਜ ਰੱਖੀ। ਤਾਂ ਜਦੋਂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਵਿੱਚ ਚਲੇ ਗਏ ਤਾਂ ਉਹ ਆਪਦੀ ਸੱਸ ਨੂੰ ਬੁਲਾ ਕੇ ਕਹਿੰਦੀ ਹੈ ਵੀ ਮੇਰੇ ਵਾਲੇ ਤਾਂ ਪੂਰਨ ਗੁਰੂ ਅਵਤਾਰ ਨੇ, ਉਹ ਤਾਂ ਗੇੜਾ ਆ ਗਏ, ਮਾਰ ਗਏ, ਨਾਲੇ ਚੱਲ ਕੇ ਆਪ ਆਏ ਨੇ, ਵੀ ਤੁਹਾਡੇ ਵਾਲੇ ਕਿੱਥੇ ਰਹਿ ਗਏ? ਤਾਂ ਉਹ ਕਹਿਣ ਲੱਗੀ ਵੀ ਉਹਨਾਂ ਨੇ ਮੈਨੂੰ ਫੋਨ ਕਰਿਆ ਵੀ ਅੱਜ ਤਾਂ ਮੀਂਹ ਦਾ ਟਾਈਮ ਹੈ, ਵੀ ਮੈਂ ਤਾਂ ਕੱਲ੍ਹ ਨੂੰ ਆਊਂਗਾ। ਤਾਂ ਸੱਸ ਬੜੀ ਨਮੋਸ਼ੀ ਵਿੱਚ ਆਈ ਵੀ ਇਹ ਤਾਂ ਜਿਹੜੇ ਭਗਤਾਂ ਦੀ ਹੈ ਗੱਲ, ਜਿਹੜੇ ਗੁਰੂ ਗ੍ਰੰਥ ਸਾਹਿਬ 'ਤੇ ਯਕੀਨ ਰੱਖਦੇ ਨੇ ਜਾਂ ਜਿਹੜੇ ਗੁਰੂ ਦੀ ਬਾਣੀ ਪੜ੍ਹਦੇ ਨੇ, ਸੁਣਦੇ ਨੇ, ਉਹਨਾਂ ਦੀ ਸਦਾ ਰਾਖੀ ਗੁਰੂ ਸਾਹਿਬਾਨ ਆਪ ਚੱਲ ਕੇ ਕਰਦੇ ਨੇ।
ਕਿਉਂਕਿ ਗੁਰੁ ਗ੍ਰੰਥ ਸਾਹਿਬ ਜੀ ਬਾਣੀ ਵਿੱਚ ਬਹੁਤ ਵੱਡੀ ਤਾਕਤ ਹੈ। ਜਿਹੜਾ ਵੀ ਇਹਨਾਂ ਨੂੰ ਮੰਨਦਾ ਹੈ ਤਾਂ ਉਹਦੇ ਬੇੜੇ ਪਾਰ ਕਰ ਦਿੰਦੇ ਨੇ। ਤਾਂ ਸੱਸ ਵੀ ਬੜੀ ਸ਼ਰਮਿੰਦੀ ਹੋਈ ਵੀ ਮੇਰੇ ਵਾਲੇ ਗੁਰੂਆਂ ਨੇ ਤਾਂ ਧੋਖਾ ਦਿੱਤਾ, ਵੀ ਜਿਹੜੇ ਸੱਚੇ ਸੁੱਚੇ ਗੁਰੂ ਤੇ ਮੇਰੀ ਨੂੰਹ ਦੇ ਇੱਕ ਫੋਨ ਵੀ ਨਹੀਂ ਕਰਿਆ, ਉਹ ਆਪ ਚੱਲ ਕੇ ਦਰਸ਼ਨ ਦਿੱਤੇ ਨੇ। ਤਾਂ ਉਹਨੇ ਵੀ ਜਿਹੜੇ ਦੇਹਧਾਰੀਆਂ ਦਾ ਪੱਲਾ ਫੜਿਆ ਹੋਇਆ ਸੀ, ਉਹ ਪੱਲਾ ਛੱਡਿਆ, ਗੁਰੁ ਗ੍ਰੰਥ ਸਾਹਿਬ ਦੇ ਲੜ ਲੱਗੀ। ਤਾਂ ਕਿ ਆਪਾਂ ਨੂੰ ਸਾਰਿਆਂ ਨੂੰ ਗੁਰੁ ਗ੍ਰੰਥ ਸਾਹਿਬ ਵਿੱਚ ਬਾਣੀ ਸੁਣਨੀ ਚਾਹੀਦੀ ਹੈ ਆਥਣੇ ਤੜਕੇ, ਕਿਉਂਕਿ ਬਾਣੀ ਤਾਰ ਦਿੰਦੀ ਹੈ। ਨਹੀਂ ਤਾਂ ਵੱਡਿਆਂ ਵੱਡਿਆਂ ਨੂੰ ਬਾਣੀ ਜਦੋਂ ਮਾਰਦੀ ਹੈ, ਨਾ ਘਸੁੰਨ ਮਾਰਦੀ ਆ, ਨਾ ਮੁੱਕੀ ਮਾਰਦੀ ਹੈ, ਇਹ ਤਾਂ ਜਦੋਂ ਮਾਰਦੀ ਹੈ ਸਿੱਧੀ ਮੱਤ ਮਾਰਦੀ ਹੈ। ਜੇ ਬੰਦਾ ਇਹਨੂੰ ਮੰਨਦਾ ਤਾਂ ਸਾਰੇ ਕੰਮ ਰਾਸ ਆਉਂਦੇ ਨੇ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ, ਜਿਹੜੇ ਨਵੇਂ ਆਏ ਚੈਨਲ ਤੇ, ਚੈਨਲ ਨੂੰ ਲਾਇਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਕਹਾਣੀ ਤੁਹਾਨੂੰ ਕਿਵੇਂ ਲੱਗੀ, ਇਹ ਵੀ ਆਪਦਾ ਕਮੈਂਟਾਂ ਰਾਹੀਂ ਲਿਖ ਕੇ ਜ਼ਰੂਰ ਭੇਜਿਓ। ਜਿਹੜੇ ਤੁਸੀਂ ਗੁਰੁ ਗ੍ਰੰਥ ਸਾਹਿਬ ਤੇ ਵਿਸ਼ਵਾਸ ਕਰਦੇ ਹੋ, ਉਹ ਕਹਾਣੀ ਦਾ ਜਵਾਬ ਜ਼ਰੂਰ ਦਿਓ, ਤਾਂ ਕਿ ਅਸੀਂ ਉਡੀਕ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।